ਜਿਹੜੇ ਵੀਰ ਖੇਤੀ ਕਰਦੇ ਆ ਨਾ, ਇਹ ਵੀਡੀਓ ਸਿਰਫ ਉਹਨਾਂ ਲਈ ਜਿਹੜੇ ਖੇਤੀ ਕਰਦੇ ਜੀ। ਤੇ ਇਹ ਜਿਹੜਾ ਮੈਂ ਬ੍ਰਾਂਡ ਅੱਜ ਦੀ ਜਿਹੜੇ ਬ੍ਰਾਂਡ ਦੀ ਮੈਂ ਗੱਲ ਕਰਨ ਲੱਗਾ ਨਾ, ਲੋਕੀ ਇਹਨੂੰ ਬਹੁਤ ਜ਼ਿਆਦਾ ਪਹਿਲਾਂ ਤੋਂ ਪਿਆਰ ਦੇ ਚੁੱਕੇ ਨੇ। ਤੇ ਮੈਂ ਅੱਜ ਪਹੁੰਚਿਆ cheema mandi। Cheema mandi ਦਾ ਨਾਂ ਸੁਣਦੇ ਹੀ ਬੀਰਬਲ ਕੰਪਨੀ ਆ ਜਾਂਦੀ। ਬੀਰਬਲ ਕੰਪਨੀ ਉਹ ਹੈ ਜਿਹਨੇ rotavator, super seeder, zero drill ਤੇ ਆਪਣੇ ਹੋਰ ਵੀ ਜਿਵੇਂ ਕੰਪਿਊਟਰ ਕਿਰਾਇਆ ਹੋ ਗਿਆ ਜਾਂ ਸਟਾਰ ਰੀਪਰ ਹੋ ਗਈ, ਸਾਰਾ ਕੁਝ ਬਣਾ ਚੁੱਕੇ ਆ। ਤੇ ਹੁਣ ਅੱਜ ਮੈਂ ਤੁਹਾਨੂੰ ਦੱਸਦਾ ਵੀ rotavator ਦਾ ਸਟਾਕਸ ਕਿੰਨਾ ਰਹਿੰਦਾ ਹੈ ਤੇ ਕਿੰਨੀ ਹੈਵੀ ਮਾਤਰਾ ਦੇ ਵਿੱਚ ਜਿਹੜਾ ਸੇਲ ਹੋ ਰਿਹਾ। ਕੋਈ ਖਾਸੀਅਤ ਹੈ ਜਿਹੜੀ rotavator ਦੇ ਵਿੱਚ। ਬਾਕੀ ਆਪਾਂ ਕਿਸਾਨ ਭਰਾਵਾਂ ਦੇ ਰਿਵਿਊ ਵੀ ਲਵਾਂਗੇ ਆਉਣ ਵਾਲੇ ਟਾਈਮ ਦੇ ਵਿੱਚ ਵੀ ਐਵੇਂ ਦਾ ਕੀ ਹੈ ਜਿਹੜਾ rotavator ਤੁਸੀਂ ਇੰਨਾ ਲਿਜਾ ਰਹੇ ਜੀ, ਠੀਕ ਹੈ। ਬਹੁਤ ਹੀ ਜ਼ਿਆਦਾ ਜਿਹੜਾ ਮਾਰਕੀਟ ਦੇ ਅੰਦਰ rotavator ਜਾ ਰਿਹਾ। ਇਸ ਤੋਂ ਇਲਾਵਾ ਬਾਈਆਂ ਉਹਨਾਂ ਦੀ ਜੇ ਮੈਂ ਗੱਲ ਕਰਾਂ ਡੀਲਰਸ਼ਿਪ ਦੀ, ਤਾਂ ਬਹੁਤ ਸਟੇਟਾਂ ਦੇ ਵਿੱਚ ਡੀਲਰਸ਼ਿਪ ਹੈ, ਹਰ ਇੱਕ ਸਟੇਟ 'ਚ ਲਗਭਗ ਡੀਲਰਸ਼ਿਪ ਹੈਗੀ ਹੈ। ਉਸ ਤੋਂ ਇਲਾਵਾ ਸਾਰਿਆਂ ਨਾਲੋਂ ਵਧੀਆ ਗੱਲ ਸਾਨੂੰ ਇਹ ਲੱਗੀ ਕਿ ਜਿਹੜਾ ਸਮਾਨ ਬਣਦਾ ਸਾਰਾ ਅੰਦਰ ਬਣਦਾ, A to Z, ਠੀਕ ਹੈ ਜੀ, ਸਾਰਾ ਸਮਾਨ ਅੰਦਰ ਬਣਦਾ, ਪਲੇਟ ਕਟਿੰਗ ਜੋ ਵੀ ਹੋਣਾ ਸਾਰਾ ਕੁਝ ਅੰਦਰ। ਉਹਦਾ ਕਾਰਨ ਇਹ ਵੀ ਰਹਿੰਦਾ ਜੇ ਆਪਾਂ ਪਾਸਿਓਂ ਹੀ ਸਮਾਨ ਲਿਆ ਕੇ ਆਪਾਂ ਕੱਸਣਾ, ਫਿਰ ਆਪਣੀ ਫਰਮ ਦਾ ਕੋਈ ਫਾਇਦਾ ਨਹੀਂਗਾ ਬਣਾਉਣ ਦਾ, ਵੀ ਆਪਣੇ ਬ੍ਰਾਂਡ ਨੇਮ ਦਾ ਕੋਈ ਫਾਇਦਾ ਨਹੀਂਗਾ। ਫਿਰ ਤਾਂ ਲੋਕਲ ਬੰਦਾ ਵੀ ਉੱਥੋਂ ਲਿਆ ਕੇ ਸਮਾਨ ਕੱਸ ਸਕਦਾ, ਉਹਦੇ ਵਿੱਚ ਕੱਸਣੇ ਤਾਂ ਨਟ ਹੀ ਹੁੰਦੇ ਨੇ। ਤੇ ਇੱਥੇ ਬਾਈ ਉਹਨੇ ਹਰ ਇੱਕ ਚੀਜ਼ ਗੇਅਰ ਬਾਕਸ ਤੋਂ ਲੈ ਕੇ ਸਾਰਾ ਕੁਝ ਅੰਦਰ ਬਣਦਾ ਬਾਈਆਂ ਦਾ, ਸਾਰਾ ਕੁਝ। ਦੇਖੋ ਜੀ, ਹਰ ਇੱਕ ਜਿਹੜਾ ਰੂਟਰ ਤਿਆਰ ਹੁੰਦਾ ਉਹ ਅੰਦਰ ਹੁੰਦਾ ਜੀ, ਫੱਟਾ ਤਿਆਰ ਹੁੰਦਾ ਉਹ ਹੁੰਦਾ, ਟਾਇਰ ਪਾਸੇ ਆਉਣੇ ਆ ਤੁਹਾਨੂੰ ਪਤਾ ਉਹ ਤਾਂ ਮਟੀਰੀਅਲ ਹੈ। ਤੇ ਉਸ ਤੋਂ ਇਲਾਵਾ ਕੱਲਾ ਕੱਲਾ ਨਟ ਹੈ ਜਿਹੜਾ ਉਹ TVS company ਦਾ ਲਾਉਂਦੇ ਆ। ਜਿਹੜਾ ਨਟ ਲੱਗਦਾ ਨਾ, ਜਿਹੜੀ ਢਿਮਰੀ ਲੱਗਦੀ ਉਹਦੇ ਅੱਗੇ ਜੋ ਵੀ ਆ, ਉਹਦੇ ਵਿੱਚ ਤੁਹਾਨੂੰ ਇੱਕ ਗੱਲ ਦੱਸਦਾ ਵੀ ਜਿਹੜੀ ਕੰਪਨੀ ਹਜੇ ਤੱਕ ਕੋਈ ਲਾ ਕੇ ਨਹੀਂ ਨਾ ਦੇ ਰਹੀ, ਉਹ ਚੀਜ਼ ਬਾਈ ਉਹਨਾਂ ਨੇ ਲਾਈ ਆ। ਹਜੇ ਸ਼ਾਇਦ ਤੱਕ 2 ਸਾਲ ਮਾਰਕੀਟ ਦੇ ਅੰਦਰ ਉਹ ਚੀਜ਼ ਲੱਗੇ ਵੀ ਨਾ ਆਉਣ ਵਾਲੇ ਟਾਈਮ ਦੇ ਵਿੱਚ। ਕਿਉਂ ਨਾ ਲੱਗੇ? ਕਿਉਂਕਿ ਉਹ ਜਿਹੜੀ ਲੌਕ ਟਿਮਰੀ ਹੁੰਦੀ ਇੱਕ ਹੁੰਦੀ ਹੈ ਸਿੰਪਲ ਟਿਮਰੀ, ਜੋ ਕਿ ਅੱਜ ਦੇ ਲੋਕ ਲਾ ਕੇ ਦੇ ਰਹੇ ਆ। ਬਾਈ ਹੁਣੀ ਲਾ ਕੇ ਦਿੰਦੇ ਆ ਟਾਰਕ ਟਿਮਰੀ, ਠੀਕ ਹੈ। ਟਾਰਕ ਟਿਮਰੀ ਦਾ ਨਾਂ ਇਸ ਲਈ ਰੱਖਿਆ ਗਿਆ ਕਿਉਂਕਿ ਉਹ ਨਾ ਤਾਂ ਖੁੱਲੇ, ਜਿੱਥੇ ਕੱਸਤੀ ਉਹ ਉੱਥੇ ਹੀ ਲੌਕ ਹੋ ਜਾਣਾ ਉਹਨੇ। ਤੇ ਜਿਹੜੀ ਉਹਦੀ ਟਾਰਕ ਹੈ ਉਹ ਇਹ ਨਹੀਂਗਾ ਵੀ ਟਾਰਕ ਦੇ ਸਿਰ ਤੇ ਤੁਸੀਂ ਟਾਰਕ ਰਿੰਚ ਨਾ ਕੱਸਣੀ ਨਾ, ਇਹ ਨਹੀਂਗਾ, ਪਰ ਉਹ ਇੱਕ ਟਾਰਕ ਉਹਨੂੰ ਨਾਂ ਦਿੱਤਾ ਗਿਆ, ਉਹ ਜਿੱਥੇ ਕੱਸਤੀ ਨਾ ਉੱਥੋਂ ਢਿਮਰੀ ਨਹੀਂ ਖੁੱਲਦੀ, ਵੀ ਇਹ ਜੀ ਢਿਮਰੀ ਆ। ਉਹਦੇ ਅੱਗੇ ਇੱਕ ਲੌਕ ਜਿਹਾ ਬਣਿਆ, ਉਹ ਐ ਨਹੀਂਗਾ ਕੋਈ ਜਿਵੇਂ ਲੌਕ ਢਿਮਰੀ ਵਾਂਗੂ ਬਣਿਆ ਨਾ, ਆਮ ਜਿਹਾ ਨਹੀਂ ਬਣਿਆ ਹੋਇਆ ਹੈਗਾ, ਬਹੁਤ ਹੀ ਜਿਹੜੀ ਮਟੀਰੀਅਲ ਤੇ ਬਰੀਕੀ ਵਾਲੀ ਚੀਜ਼ ਆ। ਉਸ ਤੋਂ ਇਲਾਵਾ ਗੇਅਰ ਬਾਕਸ ਦੀ ਗੱਲ ਕਰਾਂ ਜਾਂ rotavator ਦੀ ਗੱਲ ਕਰਾਂ, 3 ਫੁੱਟ ਤੋਂ ਲੈ ਕੇ 14 ਫੁੱਟ ਤੱਕ ਜਿਹੜੇ rotavator ਤਿਆਰ ਹੁੰਦੇ ਨੇ। ਤੇ ਅੱਜ ਦੇ ਟਾਈਮ ਦੇ ਵਿੱਚ ਜਾਂ ਆਉਣ ਵਾਲੇ ਟਾਈਮ ਦੀ ਮੈਂ ਗੱਲ ਕਰਾਂ ਤਾਂ ਤੁਹਾਨੂੰ ਵੀ ਪਤਾ ਸੀਜ਼ਨ ਆ ਗਿਆ ਹੁਣ ਝੋਨੇ ਦਾ, ਲਵਾਈ ਦਾ, ਤੇ ਹਰ ਇੱਕ ਨੂੰ ਲੋੜ ਹੈ rotavator ਦੀ। ਕਿਉਂ? ਕਿਉਂਕਿ ਬੰਦਾ ਸੌਖਾ ਰਹਿੰਦਾ, ਇੱਕ ਸੰਦ ਜੋੜਿਆ, ਵਾਰ-ਵਾਰ ਕੱਢਣਾ ਨਹੀਂ, ਪਾਉਣਾ ਨਹੀਂ, ਅਗਲਾ ਦਾ ਕੱਦੂ ਕਰਨਾ ਆਪਾਂ।
ਤੇ 10 ਫੁੱਟ ਬਾਈਆਂ ਦਾ 60 HP ਤੇ ਰਿਕਮੈਂਡੇਸ਼ਨ ਆ, ਤੁਸੀਂ ਮੰਨ ਕੇ ਚੱਲੋ 75 HP ਤੇ 14 ਫੁੱਟ ਜਿਹੜਾ ਬਾਈਆਂ ਦਾ rotavator ਹੈ, ਸੌਖੇ ਤਰੀਕੇ ਨਾਲ ਚੱਲਦਾ, ਟਰੈਕਟਰ ਨੂੰ ਆਸਾਨੀ ਤਰੀਕੇ ਨਾਲ ਚੱਲਦਾ, ਠੀਕ ਹੈ ਜੀ। ਕੋਈ ਲੋੜ ਵਾਲੀ ਗੱਲ ਨਹੀਂ। ਸਫਾਈ ਦਾ ਤੁਹਾਨੂੰ ਪਤਾ, ਬਰੀਕ ਮਿੱਟੀ ਦਾ ਵੀ ਤੁਹਾਨੂੰ ਪਤਾ ਵੀ ਹੁੰਦੀ ਆ, ਪਹਿਲਾਂ ਵੀ ਵੀਡੀਓ ਦੇਖੀਆਂ ਹੋਣੀਆਂ ਤੁਸੀਂ। ਇਹ ਅੱਜ ਦੀ ਕੋਈ ਕੰਪਨੀ ਨਹੀਂ, ਬ੍ਰਾਂਡ ਬਣ ਚੁੱਕਿਆ ਜਿਹੜਾ ਅੱਜ ਦੇ ਟਾਈਮ ਦੇ ਵਿੱਚ, ਤੇ ਹੈਵੀ ਮਾਤਰਾ ਦੇ ਵਿੱਚ ਡੇਲੀ ਦੀ ਜਿਹੜੀ ਪ੍ਰੋਡਕਸ਼ਨ ਹੁੰਦੀ ਆ। ਜਦੋਂ ਮਰਜ਼ੀ ਤੁਸੀਂ ਬਸ ਜਾ ਕੇ ਇੱਕ ਵਾਰੀ ਆਰਡਰ ਲਾਉਣਾ, ਤੁਹਾਨੂੰ ਅਗਲੇ ਦਿਨ rotavator ਮਿਲ ਜਾਣਾ। ਇਹ ਜਿਹਾ ਕੰਮ ਆ ਬਾਈਆਂ ਦਾ। ਤੇ ਇਸ ਤੋਂ ਇਲਾਵਾ ਬਾਈ ਹੁਣੀ ਕਿਸੇ ਨੂੰ ਐ ਨਹੀਂ ਕਹਿੰਦੇ ਵੀ ਨਾ ਤੈਨੂੰ rotavator ਮਹੀਨੇ ਨੂੰ ਦੇਵਾਂਗੇ, 15 ਦਿਨਾਂ ਨੂੰ ਦੇਵਾਂਗੇ, 10 ਦਿਨ ਖੜ ਜਾ, ਨਾ ਨਾ, ਉਹ ਗੱਲ ਹੀ ਨਹੀਂ ਕਰਦੇ ਬਾਈ ਹੁਣੀ। ਤੁਸੀਂ ਅੱਜ ਕਹੋ, ਪ੍ਰਾਈਸ ਰੇਂਜ ਦੀ ਜਿਹੜੀ ਗੱਲ ਹੈ ਉਹ ਮੌਕੇ ਤੇ ਡੀਲ ਹੁੰਦੀ ਹੈ। ਦੇਖੋ, ਜੇ ਅਗਲਾ ਪੰਜ rotavator ਇਕੱਠੇ ਲੈ ਜਾਣ ਪੰਜ ਜਾਣੇ, ਤਾਂ ਉਹ ਡਿਸਕਾਊਂਟ ਵਗੈਰਾ ਹੋ ਜਾਂਦਾ ਹੁੰਦਾ, ਉਹ ਗੱਲ ਵੱਖਰੀ ਹੁੰਦੀ। ਉਸ ਤੋਂ ਬਾਅਦ ਜਿਹੜੀ DSR ਆ ਗਈ ਹੈ ਨਾ, ਝੋਨੇ ਦੀ ਬਿਜਾਈ ਵਾਲੀ, ਬਾਕੀ ਹਰ ਇੱਕ ਤਰ੍ਹਾਂ ਦਾ ਜਿਹੜਾ ਇੰਪਲੀਮੈਂਟ ਬਣਦਾ, DSR ਹੋ ਗਈ, ਕੰਪਿਊਟਰ ਕਿਰਾਇਆ ਹੋ ਗਿਆ, ਸੁਪਰ ਸੀਡਰ ਹੋ ਗਿਆ ਜਾਂ ਆਪਣਾ rotavator ਹੋ ਗਿਆ, ਇਹ ਸਾਰਾ ਕੁਝ ਅੰਦਰ ਹੀ ਬਣਦਾ, ਇੱਕੋ ਛੱਤ ਦੇ ਥੱਲੇ ਜਿਹੜਾ ਸਾਰਾ ਮਟੀਰੀਅਲ ਤਿਆਰ ਕੀਤਾ ਜਾਂਦਾ। ਤੇ ਵੀਡੀਓ ਕਿਵੇਂ ਦੀ ਲੱਗੀ ਜਰੂਰ ਦੱਸਿਆ, ਇਹ ਵੀਡੀਓ ਨੂੰ ਸ਼ੇਅਰ ਕਰਿਆ, ਨੰਬਰ ਸਕਰੀਨ ਤੇ ਚੱਲਦਾ। ਧੰਨਵਾਦ ਜੀ, ਵੀਡੀਓ ਨੂੰ ਸ਼ੇਅਰ ਕਰਿਆ ਜੀ, ਮਿਲਦੇ।